wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਵਿੱਚ ਪਾਣੀਆਂ ਦਾ ਮੁੱਦਾ ਇੱਕ ਵਾਰ ਫੇਰ ਤੋਂ ਸਿਆਸੀ ਰੰਗਤ ਫੜਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਤੋਂ ਪਹਿਲਾਂ ਸੀਐਮ Bhagwantmann ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕੇਂਦਰ ਸਰਕਾਰ ਤੇ ਇਲਜ਼ਾਮ ਲਗਾਏ ਨੇ ਕਿ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਲਈ Punjab ਦੇ ਉੱਤੇ ਦਬਾਅ ਪਾਇਆ ਜਾ ਰਿਹਾ ਹੈ। ਸੀਐਮ Bhagwantmann ਨੇ ਕਿਹਾ ਕਿ Punjab ਸਰਕਾਰ ਕਿਸੇ ਵੀ ਤਰ੍ਹਾਂ ਦੇ ਦਬਾਅ ਦੇ ਵਿੱਚ ਨਹੀਂ ਆਵੇਗੀ। ਇਸੇ ਤਰ੍ਹਾਂ Punjab ਦੇ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਕੇਂਦਰ ਸਰਕਾਰ ਦੇ ਦਬਾਅ ਨੂੰ ਲੈ ਕੇ ਬਿਆਨ ਦਿੱਤੇ ਜਾ ਰਹੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਕੇਂਦਰ ਸਰਕਾਰ ਹਰਿਆਣਾ ਨੂੰ ਪਾਣੀ ਦੇਣ ਦੇ ਲਈ Punjab ਸਰਕਾਰ ਤੇ ਦਬਾਅ ਪਾ ਰਹੀ ਹੈ। ਇਸ ਤੋਂ ਪਹਿਲਾਂ ਨੀਲ ਗਰਗ ਦਾ ਬਿਆਨ ਆਇਆ ਤੇ ਹੁਣ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਐਮਪੀ ਮਾਲਵਿੰਦਰ ਸਿੰਘ ਕੰਗ ਦਾ ਬਿਆਨ ਸਾਹਮਣੇ ਆਇਆ। ਇਸ ਬਿਆਨ ਦੇ ਵਿੱਚ ਮਾਲਵਿੰਦਰ ਸਿੰਘ ਕੰਗ ਨੇ ਕਿਹਾ ਕਿ Punjab ਦੇ ਕੋਲ ਹਰਿਆਣਾ ਨੂੰ ਦੇਣ ਦੇ ਲਈ ਵਾਧੂ ਪਾਣੀ ਬਿਲਕੁਲ ਵੀ ਨਹੀਂ ਹੈ। ਹੋਰ ਵੀ ਕਈ ਤਕਨੀਕੀ ਜਾਣਕਾਰੀਆਂ ਪਾਣੀਆਂ ਦੇ ਮੁੱਦੇ ਤੇ ਮਾਲਵਿੰਦਰ ਸਿੰਘ ਕੰਗ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਆਓ ਸੁਣ ਲੈਂਦੇ ਹਾਂ ਮਾਲਵਿੰਦਰ ਸਿੰਘ ਕੰਗ ਦੇ ਇਸ ਬਿਆਨ ਨੂੰ, ਜਿਸ ਦੇ ਵਿੱਚ ਉਹਨਾਂ ਨੇ Punjab ਦੇ ਕੋਲ ਵਾਧੂ ਪਾਣੀ ਨਹੀਂ ਹੈ ਇਹ ਗੱਲ ਕਹੀ ਹੈ ਤੇ ਨਾਲ ਦੀ ਨਾਲ ਇਹ ਵੀ ਕਿਹਾ ਕਿ Punjab ਕਿਸੇ ਵੀ ਕੀਮਤ ਤੇ ਹਰਿਆਣਾ ਨੂੰ ਓਨਾ ਹੀ ਪਾਣੀ ਦੇਵੇਗਾ ਜਿੰਨਾ ਹਰਿਆਣਾ ਦੇ ਨਾਲ ਪਾਣੀ ਦੇਣਾ ਤੈਅ ਹੋਇਆ। ਵਾਧੂ ਪਾਣੀ Punjab ਦੇ ਕੋਲ ਨਹੀਂ ਹੈ। ਆਓ ਸੁਣਦੇ ਹਾਂ ਮਾਲਵਿੰਦਰ ਸਿੰਘ ਦਾ ਇਹ ਬਿਆਨ।
Punjab ਦੇ ਲੋਕਾਂ ਨੂੰ ਹਰਿਆਣੇ ਦੀ BJP ਸਰਕਾਰ ਤੋਂ ਬੜਾ ਸੁਚੇਤ ਹੋਣ ਦੀ ਲੋੜ ਹੈ। ਹੁਣ ਇਹਨਾਂ ਨੇ ਨਵੀਂ ਛੇੜ ਛੇੜੀ ਆਖੇ ਜੀ Punjab ਜਿਹੜਾ ਆ ਐਡੀਸ਼ਨਲ ਪਾਣੀ ਦੇਵੇ। ਦੇਖੋ, ਸਮਝੌਤੇ ਦੇ ਅਨੁਸਾਰ ਜਿਹੜਾ ਮਈ ਤੱਕ ਦਾ ਹਰਿਆਣੇ ਦਾ ਬਣਦਾ ਪਾਣੀ ਸੀ, ਉਹ Punjab ਆਲਰੇਡੀ ਦੇ ਚੁੱਕਿਆ। ਸਾਡਾ ਆਉਣ ਵਾਲੇ ਝੋਨੇ ਦਾ ਸੀਜ਼ਨ 'ਚ ਬਹੁਤ ਸਾਰੇ ਪਾਣੀ ਦੀ ਲੋੜ ਹੈ। ਸਾਡੇ ਕੋਲ ਪਾਣੀ ਦੇਣ ਨੂੰ ਇੱਕ ਬੂੰਦ ਵੀ ਨਹੀਂ ਹੈ, ਸਾਨੂੰ ਆਪ ਪਾਣੀ ਦੀ ਕਮੀ ਹੈ। ਔਰ Punjab ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਕਈ ਵਾਰ ਡਿਮਾਂਡ ਕੀਤੀ ਆ ਕਿ ਜਿਹੜੀ ਹੈ ਵਾਈਐਸਐਲ ਯਮੁਨਾ ਸਤਲੁਜ ਲਿੰਕ ਹੈ, ਉਹਦੇ ਚੋਂ Punjab ਦਾ ਬਣਦਾ ਹੱਕ ਦਿੱਤਾ ਜਾਵੇ। ਉਹਦੇ ਤੇ ਤੇ ਹਰਿਆਣਾ ਸਰਕਾਰ ਬੋਲਣ ਨੂੰ ਤਿਆਰ ਨਹੀਂ। ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਸੈਣੀ ਸਾਹਿਬ ਰੋਜ਼ Punjab ਦੇ ਚੱਕਰ ਲਾ ਰਹੇ ਆ, ਕੀ ਤੁਸੀਂ ਐਸਵਾਈਐਲ ਤੇ ਆਪਣਾ ਸਟੈਂਡ ਕਲੀਅਰ ਕਰੋਗੇ? ਸੈਣੀ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ Punjab ਦੇ ਲੋਕਾਂ ਦੇ ਹੱਕਾਂ ਤੇ ਡਾਕੇ ਮਾਰਨ ਲਈ ਆਉਂਦੇ ਹੋ ਕਿ BJP Punjab ਦੇ ਪਾਣੀਆਂ ਤੇ ਡਾਕਾ ਮਾਰਨਾ ਚਾਹੁੰਦੀ ਹੈ? ਬਿਲਕੁਲ ਆਮ ਆਦਮੀ ਪਾਰਟੀ ਸਰਕਾਰ ਇਹ ਹੋਣ ਨਹੀਂ ਦਊਗੀ। ਔਰ ਨਾਇਬ ਸਿੰਘ ਸੈਣੀ ਜੀ ਦੀ ਇਸ ਡਿਮਾਂਡ ਤੇ ਜਿਹੜੇ Punjab BJP ਦੇ ਲੀਡਰ ਹੈ, ਚਾਹੇ ਉਹ ਜਾਖੜ ਸਾਹਿਬ ਹੋਣ, ਚਾਹੇ ਰਵਨੀਤ ਬਿੱਟੂ ਜੀ ਹੋਣ, ਇਹ ਵੀ ਆਪਣਾ ਸਟੈਂਡ ਕਲੀਅਰ ਕਰਨ ਕਿ Punjab ਨਾਲ ਖੜੇ ਆ ਕਿ ਹਰਿਆਣਾ ਸਰਕਾਰ ਨਾਲ ਖੜੇ ਆ। ਕਿਉਂਕਿ BJP ਦੇ ਜਿਹੜੇ ਮਨਸੂਬੇ ਆ, ਮੈਂ Punjab ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, BJP ਦਾ ਜਿਹੜਾ ਮੁੱਖ ਮੰਤਰੀ ਵਾਰ-ਵਾਰ ਇੱਥੇ ਘੁੰਮ ਰਿਹਾ ਹੈ, ਇਹਨਾਂ ਦੇ ਮਨਸੂਬੇ ਸਮਝੋ, ਇਹ Punjab ਦੇ ਨਾਲ ਬਹੁਤ ਵੱਡੀ ਸਾਜ਼ਿਸ਼ ਕਰਨਾ ਚਾਹੁੰਦੇ ਆ। ਇਹ ਤੇ ਹਜੇ ਸੱਤਾ 'ਚ ਨਹੀਂ, ਉਸ ਤੋਂ ਉਸ ਦੇ ਬਾਵਜੂਦ ਵੀ Punjab ਦੇ ਹੱਕਾਂ ਤੇ ਡਾਕੇ ਮਾਰਨ ਦੀਆਂ ਵਾਰ-ਵਾਰ ਚਾਲਾਂ ਖੇਡ ਰਹੇ ਆ। ਇਸ ਕਰਕੇ ਐਸਵਾਈਐਲ ਤੇ ਪਾਣੀਆਂ ਤੇ ਜਿਹੜੀ ਇਹ ਨਵੀਂ ਬਹਿਸ BJP ਹਰਿਆਣਾ ਨੇ ਛੇੜੀ ਆ, ਮੁੱਖ ਮੰਤਰੀ ਹਰਿਆਣਾ ਨੇ, ਇਹ ਤੋਂ ਸੁਚੇਤ ਹੋਣ ਦੀ ਲੋੜ ਹੈ, ਇਹ ਤੋਂ ਬਚਣ ਦੀ ਲੋੜ ਹੈ। ਇਹ Punjab ਦੇ ਖਿਲਾਫ ਸਾਜ਼ਿਸ਼ ਹੈ।